ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਜਿਸ ਵਿਸ਼ੇ ਤੇ ਅੱਜ ਆਪਾਂ ਸਾਂਝ ਪਾਉਣੀ ਹੈ, ਉਹ ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਸਵਾਲ ਚੱਲਦਾ ਰਹਿੰਦਾ ਹੈ ਅਕਸਰ ਹੀ, ਤੇ ਉਹ ਵਿਸ਼ਾ ਹੈ moneyplant ਦੇ ਬਾਰੇ। moneyplant ਦਾ ਜਿਹੜਾ ਪੌਦਾ ਹੈ, ਜਿਹੜੀ ਵੇਲ ਹੈ, ਉਸ ਦੇ ਨਾਲ ਸੰਬੰਧਿਤ ਬਹੁਤ ਸਾਰੇ ਲੋਕਾਂ ਨੇ ਜੋ ਕਿ ਸੁਨੇਹੇ ਭੇਜੇ ਨੇਗੇ। ਕੀ ਇਹ ਸੱਚਾਈ ਹੈ ਕਿ moneyplant ਦਾ ਜਿਹੜਾ ਪੌਦਾ ਹੈ, ਵੇਲ ਹੈ, ਇਸ ਨੂੰ ਘਰੇ ਰੱਖਣ ਦੇ ਨਾਲ ਪੈਸੇ ਦੇ ਵਿੱਚ ਵਾਧਾ ਪੈਂਦਾ ਹੈ, ਬਰਕਤ ਪੈਂਦੀ ਹੈ, ਜਾਂ ਸਿਰਫ ਇਹ ਇੱਕ ਵਹਿਮ ਭਰਮ ਹੈ, ਸੁਣੀਆਂ ਸੁਣਾਈਆਂ ਗੱਲਾਂ ਨੇ, ਕਹਾਣੀਆਂ ਨੇ ਜਾਂ ਫਿਰ ਕਥਾਵਾਂ ਨੇ? ਸੋ ਇਸੇ ਵਿਸ਼ੇ ਤੇ ਅੱਜ ਆਪਾਂ ਸਾਂਝ ਪਾਉਣੀ ਹੈ ਜੀ। ਸਾਂਝ ਪਾਉਣ ਤੋਂ ਪਹਿਲਾਂ ਸਭ ਸੰਗਤਾਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੀ, ਕਿਉਂਕਿ ਅੱਧੀ ਅਧੂਰੀ ਗੱਲ ਦੀ ਸਮਝ ਨਹੀਂ ਆਉਂਦੀ ਕਿ ਵੀਡੀਓ ਵਿੱਚ ਸਾਨੂੰ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਲਈ ਪੂਰੀ ਹੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ। ਤਾਂ ਆਓ ਹੁਣ ਵੀਡੀਓ ਦੇ ਵਿਸ਼ੇ ਬਾਰੇ ਗੱਲਬਾਤ ਕਰਦੇ ਹਾਂ। ਸੰਗਤ ਜੀ, ਅਸੀਂ ਸਾਰੇ ਹੀ ਬਚਪਨ ਤੋਂ ਸੁਣਦੇ ਆ ਰਹੇ ਹਾਂ ਕਿ moneyplant ਨਾਂ ਦਾ ਇੱਕ ਪੌਦਾ ਹੁੰਦਾ ਹੈ। ਇਸ ਨੂੰ ਪੈਸੇ ਦੇਣ ਵਾਲੇ ਪੌਦੇ ਦੇ ਨਾਂ ਤੋਂ ਲੋਕ ਜਾਣਦੇ ਨੇ, ਪਰ ਇਸ ਨੂੰ ਪੈਸੇ ਲੱਗਦੇ ਤਾਂ ਨਹੀਂ ਨੇ, ਪਰ ਬਹੁਤ ਸਾਰੇ ਲੋਕ ਇਹ ਮੰਨਦੇ ਨੇ। ਪਹਿਲਾਂ ਆਪਾਂ ਇਹ ਗੱਲ ਕਰਦੇ ਹਾਂ ਕਿ ਕੀ ਮੰਨਦੇ ਨੇ ਲੋਕ, ਲੋਕਾਂ ਦੀ ਵਿਚਾਰਧਾਰਾ ਕੀ ਹੈ। ਫਿਰ ਆਪਾਂ ਇਸ ਵਿਸ਼ੇ ਤੇ ਗੱਲ ਕਰਾਂਗੇ ਕਿ ਕੀ ਇਹ ਸੱਚ ਹੈ ਜਾਂ ਵਹਿਮ ਭਰਮ, ਤੇ ਆਪਾਂ ਇਸ ਤੋਂ ਕੀ ਸਿੱਖਿਆ ਲੈਣੀ ਹੈ। ਪੁਰਾਣਿਕ ਗ੍ਰੰਥਾਂ ਦੇ ਵਿੱਚ ਜਾਂ ਪੁਰਾਣੀਆਂ ਜਿਹੜੀਆਂ ਮਾਨਤਾਵਾਂ ਹਨ, ਉਹਨਾਂ ਦੇ ਹਿਸਾਬ ਕਿਤਾਬ ਦੇ ਨਾਲ moneyplant ਦੇ ਪੌਦੇ ਨੂੰ ਸੁੱਖ ਸਮਰਿੱਧੀ ਦੇਣ ਵਾਲਾ ਪੌਦਾ ਮੰਨਿਆ ਜਾਂਦਾ ਹੈ। ਪੁਰਾਣਿਕ ਗ੍ਰੰਥਾਂ ਦੇ ਹਿਸਾਬ ਨਾਲ ਇਹ ਕਿਹਾ ਜਾਂਦਾ ਹੈ ਕਿ ਜਿਸ ਘਰ ਦੇ ਵਿੱਚ moneyplant ਦੇ ਪੌਦੇ ਹੋਣਗੇ, ਉਸ ਘਰ ਵਿੱਚ ਬਰਕਤ ਦੀ ਕਦੇ ਵੀ ਕੋਈ ਕਮੀ ਨਹੀਂ ਆ ਸਕਦੀ। ਪਰ ਲੋਕ ਫਿਰ ਉਹਨਾਂ ਲੋਕਾਂ ਨੂੰ ਇਹ ਸਵਾਲ ਕਰਦੇ ਨੇ ਕਿ ਸਾਡੇ ਘਰ ਤਾਂ ਬਗੀਚੇ ਭਰੇ ਪਏ ਨੇ, ਸਾਡੇ ਘਰ ਤਾਂ ਵੀ ਪੈਸੇ ਦੀ ਬਹੁਤ ਘਾਟ ਹੈ, ਕਮੀ ਹੈ। ਫਿਰ ਉਹ ਲੋਕ ਅੱਗੋਂ ਉੱਤਰ ਦਿੰਦੇ ਨੇ ਕਿ ਭਾਈ ਤੁਸੀਂ moneyplant ਦਾ ਪੌਦਾ ਲਗਾਇਆ ਕਿਵੇਂ ਹੈ? ਪੁਰਾਣਿਕ ਗ੍ਰੰਥਾਂ ਦੇ ਮੁਤਾਬਿਕ, ਮਾਨਤਾਵਾਂ ਦੇ ਮੁਤਾਬਿਕ ਕੀ ਕਰੀਏ ਤੇ ਕੀ ਨਾ ਕਰੀਏ, ਇਹ ਵੀ ਮਹੱਤਵਪੂਰਨ ਹੈ ਤਾਂ ਕਿ ਚੰਗੇ ਨਤੀਜੇ ਮਿਲਣ ਤੇ ਗਲਤ ਨਤੀਜੇ ਨਾ ਮਿਲਣ। ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਪੁਰਾਣਿਕ ਮਾਨਤਾਵਾਂ ਕੀ ਕਹਿੰਦੀਆਂ ਨੇ। ਉਹ ਕਹਿੰਦੇ ਨੇ ਕਿ ਹਮੇਸ਼ਾ ਚੋਰੀ ਕਰਕੇ moneyplant ਲਗਾਓ, ਹਾਲਾਂਕਿ ਚੋਰੀ ਕਰਨਾ ਪਾਪ ਹੈ।
ਮਾੜੀ ਗੱਲ ਹੈ। ਫਿਰ ਵੀ ਉਹ ਇਹ ਕਹਿੰਦੇ ਨੇ ਕਿ ਅਮੀਰ ਬੰਦੇ ਦੇ ਘਰ, ਜਿਸ ਦੇ ਘਰ ਇਹ ਲੱਗਾ ਹੋਵੇ, ਉਸ ਨੂੰ ਬੇਨਤੀ ਕਰੋ ਕਿ ਸਾਨੂੰ moneyplant ਦਾ ਪੌਦਾ ਦੇ ਦੇਵੇ ਕਿ ਅਸੀਂ ਆਪਦੇ ਘਰ ਲਾਉਣਾ ਹੈ। ਜੇ ਉਹ ਨਹੀਂ ਮੰਨਦਾ ਤਾਂ ਫਿਰ ਉਸ ਦਾ ਇੱਕ ਪੱਤਾ ਜਾਂ ਫਿਰ ਉਸ ਦੀ ਇੱਕ ਟਹਿਣੀ ਜਾਂ ਉਸ ਦੀ ਇੱਕ ਜੜ ਲੈ ਕੇ ਜਾ ਸਕਦੇ ਹੋ ਤਾਂ ਜੜ ਲੈ ਜਾਓ, ਕਿਉਂਕਿ ਜੜ ਤੋਂ ਲੱਗਣ ਵਾਲਾ ਪੌਦਾ ਹੈ। ਅਤੇ ਲਾਓ ਚੋਰੀ ਕਰਕੇ ਅਤੇ ਲਗਾਓ ਅਮੀਰ ਬੰਦੇ ਦਾ। ਇਹ ਪੁਰਾਣਿਕ ਮਾਨਤਾਵਾਂ ਕਹਿੰਦੀਆਂ ਨੇ, ਕਹਾਵਤਾਂ ਕਹਿੰਦੀਆਂ ਨੇ, ਪੁਰਾਣਿਕ ਗ੍ਰੰਥ ਕਹਿੰਦੇ ਨੇ। ਤੇ ਉਹ ਇਹ ਕਹਿੰਦੇ ਨੇ ਕਿ ਹਮੇਸ਼ਾ ਸੁਖੀ, ਅਮੀਰ ਅਤੇ ਸਮਰਿੱਧੀ ਵਾਲੇ ਬੰਦੇ ਦੇ ਘਰੋਂ ਲੈ ਕੇ ਜਾਓ ਤਾਂ ਜੋ ਤੁਹਾਡੇ ਘਰ ਉਹ ਜਿਹੜਾ ਹਿੱਸਾ ਪੈ ਜਾਵੇ। ਉਹ ਕਹਿੰਦੇ ਨੇ ਕਿ ਨਰਸਰੀ ਵਿੱਚੋਂ ਲਿਆਂਦਾ moneyplant ਦਾ ਪੌਦਾ ਉਹ ਨਤੀਜੇ, ਉਹ ਰਿਜ਼ਲਟ ਨਹੀਂ ਦਿੰਦਾ। ਤਾਂ ਇਸ ਗੱਲ ਨੂੰ ਖਾਸ ਤੌਰ ਤੇ ਧਿਆਨ ਦੇ ਵਿੱਚ ਰੱਖਣਾ ਹੈ। ਸੋ ਇਹ ਤਾਂ ਹੋ ਗਿਆ ਕਿ ਪੌਦਾ ਲੈ ਕੇ ਕਿੱਥੋਂ ਆਉਣਾ ਹੈ। ਅਗਲੀ ਗੱਲ, ਹੁਣ ਲੋਕ ਇਹ ਸਵਾਲ ਕਰਦੇ ਨੇ ਕਿ ਪੁਰਾਣਿਕ ਮਾਨਤਾਵਾਂ ਕੀ ਜਵਾਬ ਦਿੰਦੀਆਂ ਨੇ। ਸਵਾਲ ਉਹਨਾਂ ਦਾ ਇਹ ਹੁੰਦਾ ਹੈ ਕਿ ਲਗਾਈਏ ਘਰ ਦੇ ਕਿਹੜੇ ਪਾਸੇ? ਤਾਂ ਇਸ ਦਾ ਜਵਾਬ ਪੁਰਾਣਿਕ ਗ੍ਰੰਥਾਂ ਦੇ ਵਿੱਚ ਲਿਖਿਆ ਹੈ ਕਿ ਆਪ ਦੇ ਘਰ ਦੇ ਦੱਖਣ ਪੂਰਬੀ ਪਾਸੇ ਲਾਓ। ਦੱਖਣ ਪੂਰਬੀ ਭਾਵ ਕਿ ਜਿਹੜੀ ਗੁੱਠ ਬਣਦੀ ਹੈ ਨਾ ਘਰ ਦੀ, ਉੱਥੇ ਲਾਓ। ਇਹ ਪੁਰਾਣਿਕ ਗ੍ਰੰਥਾਂ ਵਿੱਚ ਉੱਤਰ ਹੈ। ਜਾਂ ਤਾਂ ਘਰ ਦੇ ਬਿਲਕੁਲ ਦੱਖਣ ਪੂਰਬ ਚ ਲਾ ਦਿਓ, ਜਾਂ ਘਰ ਦਾ ਜਿਹੜਾ ਹਾਲ ਹੈ ਤੁਹਾਡਾ ਉਸਦੇ ਅੰਦਰਲੇ ਪਾਸੇ ਲਾ ਲਓ। ਕਿਸੇ ਛੋਟੇ ਜਿਹੇ ਭਾਂਡੇ ਦੇ ਵਿੱਚ, ਗਮਲੇ ਦੇ ਵਿੱਚ, ਚਾਹੇ ਕੱਚ ਦੀ ਬੋਤਲ ਦੇ ਵਿੱਚ, ਕਿਉਂਕਿ ਇਹ ਜਿਹੜਾ ਪੌਦਾ ਹੈ ਇਹ ਪਾਣੀ ਦੇ ਵਿੱਚ ਵੀ ਹੋ ਜਾਂਦਾ ਹੈ ਤੇ ਮਿੱਟੀ ਦੇ ਵਿੱਚ ਵੀ ਹੋ ਜਾਂਦਾ ਹੈ। ਇੱਥੇ ਫਿਰ ਕਈ ਲੋਕਾਂ ਨੇ ਇਹ ਸਵਾਲ ਕੀਤਾ ਸੀ ਕਿ ਇਹ ਉੱਪਰ ਵੱਲ ਨੂੰ ਕਰਕੇ ਲਾਉਣਾ ਹੈ ਕਿਉਂਕਿ ਇਹ ਵੇਲ ਹੈ ਕਿ ਇਸ ਨੂੰ ਫੈਲਣਾ ਚਾਹੀਦਾ ਹੈ। ਤਾਂ ਇਸ ਦਾ ਜਵਾਬ ਪੁਰਾਣਿਕ ਮਾਨਤਾਵਾਂ ਦੇ ਪੁਰਾਣਿਕ ਗ੍ਰੰਥਾਂ ਕੀ ਦਿੰਦੀਆਂ ਨੇ? ਉਹ ਕਹਿੰਦੇ ਨੇ ਕਿ ਹਮੇਸ਼ਾ ਇਸ ਨੂੰ ਕਿਸੇ ਡੋਰੀ ਨਾਲ ਬੰਨ੍ਹ ਕੇ ਜਾਂ ਫਿਰ ਆਪਣੇ ਘਰਾਂ ਦੇ ਵਿੱਚ ਮਜ਼ਬੂਤ ਪਲਾਸਟਿਕ ਵਾਲੇ ਧਾਗੇ ਹੁੰਦੇ ਨੇ ਜਾਂ ਕੋਈ ਮੋਟੀ ਰੱਸੀ ਹੁੰਦੀ ਹੈ, ਹਮੇਸ਼ਾ ਉਸ ਦੇ ਨਾਲ ਬੰਨ੍ਹ ਕੇ ਉੱਪਰ ਵੱਲ ਨੂੰ ਟੰਗ ਦਿਓ ਤਾਂ ਕਿ ਇਹ ਉਤਾਂਹ ਵੱਲ ਨੂੰ ਜਾਵੇ। ਉਤਾਂਹ ਵੱਲ ਨੂੰ ਭਾਵ ਕਿ ਤਰੱਕੀ ਵੱਲ ਨੂੰ ਜਾਵੇ। ਇਹ ਜਵਾਬ ਹੈ ਪੁਰਾਣਿਕ ਮਾਨਤਾਵਾਂ ਦਾ। ਜ਼ਮੀਨ ਤੇ ਫੈਲਣ ਤੋਂ ਭਾਵ ਹੈ ਕਿ ਜੇਕਰ ਇਹ ਨੀਚੇ ਹੀ ਫੈਲਿਆ ਰਹੇਗਾ ਤਾਂ ਤੁਹਾਡਾ ਕੰਮ ਵੀ ਉੱਥੇ ਹੀ ਘੁੰਮਣ ਘੇਰੀ ਵਿੱਚ ਪਿਆ ਰਹੇਗਾ। ਹੁਣ ਆਪਾਂ ਇਸ ਚੀਜ਼ ਦੀ ਵਿਚਾਰ ਕਰਨ ਦੇ ਲਈ ਕਈ ਪੁਸਤਕਾਂ ਪੜ੍ਹੀਆਂ, ਕਈ ਸਿਆਣਿਆਂ ਦੀ ਰਾਏ ਵੀ ਲਈ ਕਿ ਕੀ ਕਾਰਨ ਹੈ ਕਿ moneyplant ਨੂੰ ਸੁੱਖ ਸਮਰਿੱਧੀ ਵਾਲਾ ਪੌਦਾ ਮੰਨਿਆ ਜਾਂਦਾ ਹੈ, ਕਿਉਂਕਿ ਸਾਡੇ ਇੱਥੇ ਤਾਂ ਇਸ ਚੀਜ਼ ਨੂੰ ਵਹਿਮ ਭਰਮ ਮੰਨਿਆ ਜਾਂਦਾ ਹੈ। ਦੇਖੋ, ਜੋ ਵੀ ਤੁਹਾਨੂੰ ਪਹਿਲਾਂ ਗੱਲਬਾਤ ਦੱਸੀ ਹੈ, ਜੇਕਰ ਇਹ ਤੁਹਾਨੂੰ ਚੰਗੀ ਲੱਗੇ ਤਾਂ ਤੁਸੀਂ ਇਸ ਨੂੰ ਮੰਨ ਵੀ ਸਕਦੇ ਹੋ।
ਜੇ ਤੁਹਾਨੂੰ ਨਹੀਂ ਚੰਗੀ ਲੱਗਦੀ, ਤੁਸੀਂ ਇਸ ਨੂੰ ਵਹਿਮ ਭਰਮ ਵੀ ਮੰਨ ਸਕਦੇ ਹੋ। ਗੱਲਾਂ ਦੋਵੇਂ ਨੇ। ਹੁਣ ਅਸੀਂ ਤੁਹਾਨੂੰ ਜਿਹੜੀ ਆਪ ਪੜਚੋਲ ਕੀਤੀ ਹੈ, ਆਪ ਪੜਤਾਲ ਕੀਤੀ ਹੈ, ਉਹਦਾ ਸਿੱਟਾ ਵੀ ਕੱਢ ਕੇ ਦੱਸਦੇ ਹਾਂ ਕਿ ਕੀ ਕਾਰਨ ਹੈ ਇਸ ਨੂੰ ਸੁੱਖ ਸਮਰਿੱਧੀ ਵਾਲਾ ਪੌਦਾ ਕਿਉਂ ਮੰਨਿਆ ਜਾਂਦਾ ਹੈ। ਸੰਗਤ ਜੀ, ਇੱਕ ਗੱਲ ਤਾਂ ਬੜੀ ਸਾਫ਼ ਹੈ ਕਿ ਕਿਸੇ ਦੇ ਘਰ moneyplant ਲਿਆਉਣ ਦੇ ਨਾਲ ਉਹਨੂੰ moneyplant ਨੇ ਪੈਸੇ ਨਹੀਂ ਦੇਣ ਲੱਗ ਜਾਣਾ। ਉਸ moneyplant ਦੇ ਪੱਤਿਆਂ ਦੀ ਥਾਂ ਤੇ ਪੱਤੇ ਹੀ ਰਹਿਣੇ ਨੇ, ਕੋਈ ਨੋਟ ਨਹੀਂ ਲੱਗਣਗੇ। ਠੀਕ ਹੈ ਜੀ। ਤੇ ਦੂਜੀ ਗੱਲ ਇਹ ਹੈ ਕਿ ਜਿੰਨੀ ਮਿਹਨਤ ਕਰਾਂਗੇ ਆਪਾਂ, ਸਾਨੂੰ ਉਨਾ ਹੀ ਸਾਡੀ ਮਿਹਨਤ ਦਾ ਫਲ ਮਿਲੇਗਾ। ਹੁਣ ਕਾਰਨ ਕੀ ਹੈ? ਇਹਦਾ ਜਿਹੜਾ ਪੱਤਾ ਹੁੰਦਾ ਹੈ, ਤੁਸੀਂ ਧਿਆਨ ਨਾਲ ਦੇਖਿਓ, ਦਿਲ ਦੀ ਸ਼ੇਪ ਦਾ ਹੁੰਦਾ ਹੈ, ਦਿਲ ਦੇ ਆਕਾਰ ਦਾ ਹੁੰਦਾ ਹੈ, ਹਾਰਟ ਸ਼ੇਪ ਕਹਿੰਦੇ ਨੇ ਇਸ ਨੂੰ। ਵਿਗਿਆਨਿਕ ਤੌਰ ਤੇ ਪ੍ਰਮਾਣਿਕ ਹੈ। ਜਿਹੜਾ ਇਹਦਾ ਪੱਤਾ ਹੈ, ਇਹ ਰੇਡੀਏਸ਼ਨ ਜਿਹੜੀਆਂ ਹੁੰਦੀਆਂ ਨੇ, ਖਤਰਨਾਕ ਜੋ ਕਿਰਨਾਂ ਹੁੰਦੀਆਂ ਨੇ, ਹਾਰਮਫੁੱਲ ਰੇਡੀਏਸ਼ਨ, ਜਿਹੜੀਆਂ ਆਪਣੇ ਟੀਵੀ ਦੇ ਵਿੱਚੋਂ ਨਿਕਲਦੀਆਂ ਨੇ, ਲੈਪਟਾਪ ਦੇ ਵਿੱਚੋਂ ਨਿਕਲਦੀਆਂ ਨੇ, ਮੋਬਾਈਲਾਂ ਦੇ ਵਿੱਚੋਂ ਵੀ ਨਿਕਲਦੀਆਂ ਨੇ, ਜਾਂ ਘਰ ਦੇ ਵਿੱਚ ਆਪਾਂ ਹੋਰ ਜਿਹੜਾ ਵੀ ਬਿਜਲੀ ਦਾ ਸਮਾਨ ਰੱਖਿਆ ਹੋਇਆ ਹੈ, ਇਹ ਉਹਨਾਂ ਦੇ ਵਿੱਚੋਂ ਨਿਕਲਣ ਵਾਲੀਆਂ ਖਤਰਨਾਕ ਕਿਰਨਾਂ ਨੂੰ ਸੋਖਣ ਦਾ ਕੰਮ ਕਰਦਾ ਹੈ। ਸੋ ਇਹ ਗੱਲ ਇਸ ਲਈ ਕਹੀ ਜਾਂਦੀ ਹੈ, ਇਸ ਕਰਕੇ ਇਸ ਨੂੰ ਸਮਰਿੱਧੀ ਵਾਲਾ ਪੌਦਾ ਮੰਨਿਆ ਜਾਂਦਾ ਹੈ, ਸੁੱਖ ਵਾਲਾ ਪੌਦਾ ਮੰਨਿਆ ਜਾਂਦਾ ਹੈ। ਜਿਸ ਘਰ ਦੇ ਵਿੱਚ ਇਹ ਖਤਰਨਾਕ ਕਿਰਨਾਂ ਨੂੰ ਸੋਖ ਲਵੇਗਾ, ਉਸ ਘਰ ਦੇ ਵਿੱਚੋਂ ਦੁੱਖ ਰੋਗ ਆਪਣੇ ਆਪ ਘਟ ਜਾਣਗੇ। ਬਾਕੀ ਘਰਾਂ ਦੇ ਮੁਕਾਬਲੇ ਉਸ ਘਰ ਦੇ ਵਿੱਚ ਖਤਰਨਾਕ ਕਿਰਨਾਂ ਘੱਟ ਹੋਣਗੀਆਂ, ਜਿਸ ਘਰ ਦੇ ਵਿੱਚ moneyplant ਲੱਗਿਆ ਹੋਵੇਗਾ। ਠੀਕ ਹੈ ਜੀ। ਲਾਉਣਾ ਕਿਵੇਂ ਹੈ, ਕਿਵੇਂ ਨਹੀਂ ਲਾਉਣਾ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਉਹ ਪਹਿਲਾਂ ਦੱਸੀਆਂ ਗੱਲਾਂ ਤੁਸੀਂ ਫੋਲੋ ਕਰਨੀਆਂ ਨੇ, ਮੰਨਣੀਆਂ ਕਿ ਨਹੀਂ ਮੰਨਣੀਆਂ, ਉਹ ਤੁਹਾਡੀ ਮਰਜ਼ੀ ਹੈ। ਹੋ ਸਕਦਾ ਉਹ ਵਹਿਮ ਭਰਮ ਹੋਵੇ, ਪਰ ਘਰ ਦੇ ਵਿੱਚ ਰੱਖਣ ਨਾਲ, ਆਪਣੇ ਘਰ ਦੇ ਹਾਲ ਦੇ ਵਿੱਚ ਰੱਖਣ ਨਾਲ ਇਹ ਕਿਰਨਾਂ ਨੂੰ ਜ਼ਰੂਰ ਸੋਖੇਗਾ ਤੇ ਆਪਣੀ ਸਿਹਤ ਦੇ ਉੱਤੇ ਜੋ ਕਿਰਨਾਂ ਨੇ ਨੁਕਸਾਨ ਕਰਨਾ ਸੀ, ਉਹ ਥੋੜਾ ਜਿਹਾ ਘੱਟ ਕਰਨਗੀਆਂ। ਸੋ ਇਸ ਕਰਕੇ ਕਿਸੇ ਨੂੰ ਸੋਚ ਸਮਝ ਕੇ ਹੀ ਇਸ ਨੂੰ ਸੁੱਖ ਸਮਰਿੱਧੀ ਵਾਲੇ ਪੌਦੇ ਦਾ, ਸੁੱਖ ਸਮਰਿੱਧੀ ਵਾਲੀ ਵੇਲ ਦਾ ਨਾਮ ਦੇ ਦਿੱਤਾ ਹੋਵੇਗਾ, ਕਿਉਂਕਿ ਜਿਸ ਘਰ ਕਿਰਨਾਂ ਘੱਟ ਹੋਣਗੀਆਂ, ਉਸ ਘਰ ਦਾ ਪੈਸਾ ਡਾਕਟਰਾਂ ਦੇ ਕੋਲ ਘੱਟ ਜਾਵੇਗਾ ਤੇ ਉਸ ਪੈਸੇ ਦੀ ਬਚਤ ਹੋਵੇਗੀ। ਸੋ ਇੱਥੇ ਹੀ ਸਾਰੀ ਗੱਲਬਾਤ ਦਾ ਨਿਚੋੜ ਨਿਕਲਦਾ ਹੈ। ਮਰਜ਼ੀ ਆਪਣੀ ਹੈ, ਆਪਾਂ ਕਿੱਥੋਂ ਤੱਕ ਸੱਚ ਮੰਨਣਾ ਹੈ, ਕਿੱਥੋਂ ਤੱਕ ਝੂਠ ਮੰਨਣਾ ਹੈ। ਇਹ ਜਿਹੜੀ ਤੁਹਾਨੂੰ ਸਾਰੀ ਗੱਲਬਾਤ ਦੱਸੀ ਹੈ, ਕੁਝ ਪੁਰਾਣਿਕ ਗ੍ਰੰਥਾਂ ਤੋਂ, ਪੁਰਾਣਿਕ ਕਥਾਵਾਂ ਤੋਂ ਕੱਢ ਕੇ ਲਿਆਂਦੀ ਹੋਈ, ਕੁਝ ਸਿਆਣੇ ਲੋਕਾਂ ਦੀ ਰਾਏ ਲੈ ਕੇ, ਕੁਝ ਪੁਸਤਕਾਂ ਪੜ੍ਹ ਕੇ ਇਹ ਸਾਰੀ ਜੋ ਹੈ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦਾ ਕੰਮ ਕੀਤਾ ਗਿਆ ਹੈ।
ਸੋ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਲਾਈਕ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾਉਣਾ ਕਦੇ ਨਾ ਭੁੱਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।